ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਸਲ। ਆਸਲ ਪਿੰਡ ਦੋਸਤੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਪੱਟੀ ਦੇ ਬਿਲਕੁਲ ਨਾਲ ਲੱਗ ਜਾਂਦਾ ਦੋਸਤੋ ਪਿੰਡ ਆਸਲ। ਇੱਕ ਦੋਸਤੋ ਪਿੰਡ ਆਸਲਪੁਰੇ ਆ, ਬਿਲਕੁਲ ਖੇਮਕਰਨ ਅਮਰਕੋਟ ਦੇ ਲਾਗੇ, ਤੇ ਇੱਕ ਦੋਸਤੋ ਬਿਲਕੁਲ ਪੱਟੀ ਦੇ ਵਿੱਚ, ਪੱਟੀ ਦੇ ਨਾਲ ਬਿਲਕੁਲ ਆਸਲ ਪਿੰਡ ਆ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਭੱਗੂਪੁਰ ਪਿੰਡ ਬਿਲਕੁਲ ਨਾਲ ਲੱਗਦਾ ਜਿਹੜਾ ਪਿੰਡ ਆ ਦੋਸਤੋ ਭੱਗੂਪੁਰ ਹੈਗਾ, ਠੀਕ ਹੈ ਜੀ। ਤੇ ਵੀਰ ਗੁਰਲਫਟੈਨ ਦੇ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਆਪਾਂ ਕਾਫੀ ਵੀਡੀਓ ਇਸ ਘਰ ਤੋਂ ਵੀ ਅਪਲੋਡ ਕੀਤੀਆਂ ਨੇ, ਤੁਹਾਨੂੰ ਪਸ਼ੂ ਕਾਫੀ ਦਿਖਾਏ ਆ, ਤੇ ਅੱਜ ਵੀ ਵੀਰ ਗੁਰਲਫਟੈਨ ਪਸ਼ੂ ਲੈ ਕੇ ਆਇਆ ਦੋਸਤੋ ਚਾਰ। ਦੋ ਪਸ਼ੂ ਜਿਹੜੇ ਬਿਲਕੁਲ ਤਾਜ਼ਿਆਂ ਦੇ ਵਿੱਚ ਹੀ ਅਕਾਊਂਟ ਤੁਸੀਂ ਕਰਿਓ, ਦੋ ਬਿਲਕੁਲ ਤਾਜ਼ੇ ਸੋਏ ਸਵਾਏ ਨੇ, ਠੀਕ ਹੈ ਜੀ। ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਤੋਕੜ ਗੱਬਣ ਨਗ। ਜੇਕਰ ਦੋਸਤੋ ਕੋਈ ਪੰਜ ਚਾਰ ਆਉਂਦੇ ਆ ਤੇ ਉਹਨਾਂ ਦੇ ਵਿੱਚ ਕੋਈ ਦੋ ਨਗ ਜਿਹੜੇ ਆ ਤੋਕੜ ਗੱਬਣ ਜ਼ਰੂਰ ਹੁੰਦੇ ਆ, ਠੀਕ ਹੈ ਜੀ। ਤੇ ਬਹੁਤੇ ਵੀਰਾਂ ਦੀ ਡਿਮਾਂਡ ਵੀ ਸੀਗੀ ਕਾਫੀ ਦਿਨਾਂ ਤੋਂ, ਵੀਰ ਮੇਰੇ ਨਾਲ ਵੀ ਕਈ ਵਾਰ ਕੰਟੈਕਟ ਕਰ ਲੈਂਦੇ ਆ, ਤੋਕੜ ਗੱਬਣ ਪਸ਼ੂ ਖਰੀਦਣੇ ਆ, ਤੇ ਤੁਸੀਂ ਜ਼ਰੂਰ ਜਿਹੜੀ ਦੋਸਤੋ ਇਹਨਾਂ ਬਾਰੇ ਵਿਚਾਰ ਕਰ ਸਕਦੇ ਜੇ, ਖਰੀਦ ਸਕਦੇ ਜੇ। ਗੱਲਬਾਤ ਆਪਾਂ ਵੀਰ ਲਫਟੈਨ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਤੇਈ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ ਸਮਾਂ ਹੈਗਾ ਜੀ, ਠੀਕ ਹੈ ਜੀ। ਸੋ ਗਾਜੋ ਕਰਦੇ ਹਾਂ ਗੱਲਬਾਤ ਵੀਰ ਗੁਰਲਫਟੈਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ, ਕੀ ਰੇਟ ਭਾਅ ਪੜਤਾ ਰਹੂਗਾ ਅੱਜ ਬਿਲਕੁਲ ਇਹਨਾਂ ਪਸ਼ੂਆਂ ਦਾ। ਤੇ ਬਿਲਕੁਲ ਘਰ ਦਾ ਜਿਹੜਾ ਦੋਸਤੋ ਬਿਲਕੁਲ ਪੁਰਾਣਾ ਹੀ ਆ, ਭਾਊ ਫਤਿਹ ਸਿੰਘ ਦੇ ਕਾਫੀ ਵੀਡੀਓ ਜਿਹੜੀਆਂ ਭਾਊ ਫਤਿਹ ਸਿੰਘ ਹੋਰਾਂ ਨੇ ਪਾਈਆਂ ਸੀਗੀਆਂ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਬਹੁਤ ਵੀਰ ਜੁੜੇ ਸੀਗੇ, ਠੀਕ ਹੈ ਜੀ, ਇਸ ਘਰ ਦੇ ਨਾਲ ਵੀ ਤੇ ਇਸ ਬਾਈ ਲਫਟੈਨ ਹੋਰਾਂ ਦੇ ਨਾਲ ਵੀ। ਆ ਜਾਓ ਦੋਸਤੋ, ਅੱਜ ਫਿਰ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇ ਦਿੰਦੇ ਆ, ਅੱਜ ਨਵੀਂ ਅਪਡੇਟ ਦੇ ਦਿੰਦੇ ਆ ਵੀ ਅੱਜ ਕਿਹੋ ਜਿਹੇ ਪਸ਼ੂ ਆ, ਕੀ ਰਿਕਾਰਡ ਆ, ਕੀ ਰੇਟ ਭਾਅ ਫੜਤਾ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਗੁਰ ਲਫਟੈਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਆਪਦੇ ਸੁਣਾ।
ਬਸ ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਠੀਕ ਆ। ਅੱਛਾ ਭਰਾ, ਪਸ਼ੂ ਅੱਜ ਆਪਣੇ ਕੋਲ ਚਾਰ ਵਿਕਾਊ ਆ, ਤੇ ਆਜੋ ਕਰਦੇ ਹਾਂ ਸ਼ੁਰੂਆਤ ਕਰਦੇ ਹਾਂ, ਸਟੈਪ ਬਾਏ ਸਟੈਪ ਜਾਣਕਾਰੀ ਸਾਂਝੀ।
ਹਾਂਜੀ, ਚਾਰ ਪਹੂ ਆ ਵੀਰ ਜੀ।
ਤੇ ਲਫਟੈਨ ਭਾਈ, ਪਹਿਲੇ ਨੰਬਰ ਤੇ ਇਹ ਦੱਸ ਦਿਓ ਵੀ ਅੱਜ ਦੋ ਮੱਝਾਂ ਤੇ ਬਿਲਕੁਲ ਜਿਹੜੀਆਂ ਤੋਕੜ ਗੱਭਣ
ਇਹ ਆਪਣੇ ਕੋਲ ਜੀ ਦੋ ਨਗ ਤੋਕੜਾਂ ਗੱਭਣਾਂ ਦੇ ਆ ਤੇ ਦੋ ਸੱਜਰ ਸੂਈਆਂ ਦੇ ਆ।
ਆ, ਦੋ ਸੱਜਰ ਸੂਈਆਂ, ਠੀਕ ਹੈ ਜੀ।
ਹਾਂਜੀ।
ਬਾਕੀ ਰੇਟ ਪੜਤਾ ਤਾਂ ਮੈਨੂੰ ਲੱਗਦਾ ਵੀ ਬਿਲਕੁਲ ਨਾਰਮਲ ਜਿਹਾ ਰੇਟ ਪੜਤਾ।
ਰੇਟ ਪੜਦਾ ਵੀਰ ਜੀ ਆਪਣਾ ਪਹਿਲੋਂ ਵੀ ਨਾਰਮਲ ਹੀ ਹੁੰਦਾ, ਹੁਣ ਵੀ ਆਪਣਾ ਨਾਰਮਲ ਹੀ ਆ ਰੇਟ ਆ।
ਅੱਛਾ ਲਫਟੈਨ ਭਾਈ, ਇੱਕ ਗੱਲ ਆ, ਵੀਡੀਓ ਤੁਸੀਂ ਵੀ ਬੜੇ ਚਿਰ ਦੀਆਂ ਪਾ ਰਹੇ ਹੋ, ਕਾਫੀ ਪਸ਼ੂ ਵਪਾਰ ਦਾ ਖਿੱਤਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਕਾਫੀ ਲੰਬਾ ਤੁਰਿਆ ਆ ਰਿਹਾ, ਠੀਕ ਹੈ।
ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ
ਪਹਿਲੇ ਭਾਊ ਫਤਿਹ ਸਿੰਘ ਹੋਰਾਂ ਨੇ ਕਾਫੀ ਗੇਮ ਘੁਮਾਈ, ਕਾਫੀ ਭੈਣ ਭਰਾਵਾਂ ਦੇ ਵਿੱਚ ਚਰਚਾ ਹੋਈ,
ਹਾਂਜੀ ਹਾਂਜੀ। ਵੀ ਸਰਕਲ ਵੀ ਚਾਰ ਪੰਜ ਸਾਲ ਹੋ ਗਏ ਆ ਚੱਲਣ ਦੇ ਆ ਸਾਡਾ।
ਬਿਲਕੁਲ।
ਹਾਂਜੀ
ਤੇ ਅੱਛਾ ਲਫਟੈਨ ਭਾਈ, ਜਿੱਦਾਂ ਕਿ ਬਾਹਰ ਵੀਡੀਓ ਦੇ ਵਿੱਚ ਰੇਟ ਤੁਸੀਂ ਸੁਣਦੇ ਹੋ, ਵੇਖਦੇ ਹੋ, ਤੇ ਜ਼ਮੀਨ ਅਸਮਾਨ ਦਾ ਫਰਕ ਵੀ ਤੁਹਾਨੂੰ ਲੱਗਣਾ ਲੱਗਦਾ ਹੋਊਗਾ, ਕਿਉਂਕਿ
ਹਾਂਜੀ। ਲੱਗਦਾ ਵੀਰ ਜੀ, ਲੱਗਦਾ ਹੈ। ਚਲੋ ਹਰ ਇੱਕ ਕੋਈ ਵੀ ਵੀਰ ਭਰਾ ਆਪਦਾ ਪਾਉਂਦਾ ਕਰਦਾ ਵਾ, ਉਹਨੇ ਆਪਦੀ ਸਮਝ ਨਾਲ ਪਾਉਂਦਾ ਏ, ਹੈਂ, ਤੇ ਜਿਹਨੇ ਲੈਣਾ ਵਾ ਉਹਨੇ ਵੀ ਆਪਦੀ ਸਮਝ ਵਰਤਣੀ ਆ, ਹੈਂ।
ਹਾਂਜੀ ਪਾਉਂਦਾ ਹੈ, ਬਿਲਕੁਲ ਵਰਤਣੀ, ਬਿਲਕੁਲ।
ਤੇ ਇਹ ਚੱਕਰ ਆ ਵੀ ਜੇ ਕੋਈ ਕਿਸੇ ਵੀਰ ਭਰਾ ਨੇ ਪਹੂ ਖੜਨਾ ਜੇ ਉਹਦੇ ਕੋਈ ਪੇਟ ਪੱਲੇ ਪਊਗਾ ਫੇਰ ਹੀ ਕੋਈ ਆਉਂਦਾ ਕਿ ਨਹੀਂ?
ਹਾਂ, ਬਸ ਬਸ ਬਸ, ਬਿਲਕੁਲ ਜੀ।
ਇਹ ਚੱਕਰ ਆ ਵੀ ਹੁਣ ਹੁਣ ਆਪਣੇ ਆਪਣੇ ਕੋਲ ਵੀਰ ਜੀ ਇਹ ਚੱਕਰ ਨਹੀਂ ਆ ਵੀ ਆਪਾਂ ਅੱਡੇ ਤੋਂ ਮਾਲ ਲਿਆਉਂਦੇ ਆ, ਵੀ ਵਪਾਰੀ ਬਹੁਤ ਹਰ ਇੱਕ ਪਿੰਡ 'ਚ ਜ਼ਿਆਦਾ ਨਹੀਂ, ਪੰਜ ਪੰਜ ਸੱਤ ਸੱਤ ਵਪਾਰੀ ਆ, ਹਰ ਕੋਈ ਕਰਦਾ ਫਿਰਦਾ ਕੰਮ ਆਪਦਾ।
ਕਈ ਵਾਰ ਪਸ਼ੂ ਮਹਿੰਗਾ ਉੱਚਾ ਮਿਲਦਾ। ਹਾਂ। ਹੂੰ ਹਾਂ
ਹਾਂ, ਅੱਡੇ ਤੋਂ ਮਾਲ ਨਹੀਂ ਆਪਾਂ ਲੈਂਦੇ, ਆਪਾਂ ਮਾਲ ਲੈਂਦੇ ਆ ਫਿਰ ਤੁਰ ਕੇ ਘਰੋਂ।
ਹਾਂ, ਘਰੋਂ ਜੇ ਜਾਇਜ਼ ਪਤਲਾ ਮਿਲਦਾ, ਪਤਲੀ ਕਮਾਈ ਨਾਲ ਦਿੱਤਾ ਜਾਂਦਾ।
ਹਾਂ, ਤੇ ਇਹ ਚੱਕਰ ਆ ਵੀ ਜੇ ਪਿੱਛੋਂ ਹੀ ਵੀਰ ਜੀ ਅਸੀਂ ਚੁੱਕ ਕੇ ਲਿਆਂਦਾ ਹੋਊਗਾ ਫਿਰ ਗਾੜੀ ਕਿਸੇ ਨੂੰ ਕੀ ਦੇਵਾਂਗੇ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਚੱਕਰ ਆ। ਜੇ ਆਪਾਂ ਵੀਡੀਓ ਜ਼ਰੂਰ ਇਸੇ ਕਰਕੇ ਲੇਟ ਹੋ ਜਾਂਦੀ ਹੈ ਵੀਰ। ਹੁਣ ਮੈਨੂੰ ਕਈ ਫੋਨ ਕਰਦੇ ਆ, ਕੱਲ੍ਹ ਵੀਰ ਦੇ ਪਰਸੋਂ ਦਾ ਫੋਨ ਕਰਨ ਦਿਆ ਇੱਕ ਵੀਰ, ਉਹ ਸੱਜਰ ਮੈਂ ਮੰਗਦਾ ਹੁੰਦਾ ਪਹਿਲਾਂ ਦੂਜੇ ਨੂੰ ਚਾਹੀਦੀ ਆਪਾਂ ਨੂੰ ਹੈਂ।
ਹਾਂ ਹਾਂਜੀ
ਉਹਨੇ ਪਰਸੋਂ ਹੀ ਫੋਨ ਕੀਤਾ ਮੈਨੂੰ, ਕੱਲ੍ਹ ਵੀ ਕੀਤਾ, ਅੱਜ ਸਵੇਰੇ ਵੀ ਫੋਨ ਆਇਆ। ਮੈਂ ਕਿਹਾ ਵੀਰ ਜੀ ਮੈਂ ਐਡੀ ਛੇਤੀ ਜੇ ਮੈਂ ਅੱਡੇ ਤੋਂ ਫੜ ਕੇ ਲਿਆ ਕੇ ਤੁਹਾਨੂੰ ਦੇਣੀ ਹੋਵੇ ਨਾ, ਤੇ ਮੈਂ ਵੀ ਫਿਰ ਤੇ ਮੈਂ ਘੰਟੇ 'ਚ ਲਿਆ ਕੇ ਤੁਹਾਨੂੰ ਮੈਂ ਦੇ ਦਾਂ ਵੀ ਹੈਂ।
ਹਾਂਜੀ। ਹੂੰ ਹੂੰ ਬਿਲਕੁਲ ਬਿਲਕੁਲ। ਤੇ ਆਜੋ ਸ਼ੁਰੂਆਤ ਕਰਦੇ ਹਾਂ ਲੈਫਟੈਂਟ ਭਾਈ, ਪਹਿਲੇ ਨੰਬਰ ਤੋਂ ਆਪਾਂ ਤੋਕੜਾਂ ਦਿਖਾ ਦਈਏ ਵੀਰਾਂ ਨੂੰ।
ਹਾਂਜੀ,
ਤੋਕੜ ਗੱਬਣਾ ਦਾ ਬਹੁਤ ਵੇਰ ਜ਼ਿਕਰ ਕਰਦੇ ਪਏ ਸੀ ਵੀ ਖਰੀਦਣੇ ਆ ਪਸ਼ੂ।
ਬਹੁਤ ਵੀ ਜੀ ਫੋਨ ਮੈਨੂੰ ਵੀ ਆਉਂਦੇ ਰਹੇ ਤੋਕੜਾਂ ਗੱਭਣਾਂ ਦੇ, ਤੇ ਮੈਂ ਦੋ ਪਹੂ ਅੱਗੇ ਲਿਆਂਦੇ ਸੀ, ਉਹ ਵੀ ਸੇਲ ਹੋ ਗਏ।
ਹਾਂ ਹਾਂਜੀ ਹਾਂ
ਤੇ ਉਦੋਂ ਮੈਂ ਤੁਹਾਨੂੰ ਕਾਲ ਕੀਤੀ, ਮੈਂ ਵੀ ਆਪਾਂ ਪਾਉਣੀ ਵੀਰ ਜੀ ਵੀਡੀਓ, ਤੇ ਬਾਅਦ 'ਚ ਫੇਰ ਪਹੂ ਸੇਲ ਹੋ ਗਏ, ਫੇਰ ਕੰਮ ਡਿਲੇ ਹੋ ਗਿਆ ਵਿੱਚੋਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਆਜੋ ਜੀ, ਕਰ ਦੋ ਸ਼ੁਰੂਆਤ ਬਾਈ। ਲੈਫਟੈਂਟ ਬਾਈ, ਪਹਿਲੇ ਨੰਬਰ ਤੇ ਮੱਝ ਦੀ ਕੀ ਇਨਫੋਰਮੇਸ਼ਨ, ਸੂਆ ਕਿੰਨਵੇਂ ਦੀ ਗੱਭਣ?
ਇਹ ਵੀਰ ਜੀ ਸੂਆ ਦੂਸਰੇ ਗਾਂ ਤੀਸਰੇ ਵਾਸਤੇ ਗੱਭਣ ਆ।
ਅੱਛਾ ਜੀ, ਦੂਸਰਾ ਹੁਣ ਚੱਲ ਰਿਹਾ, ਤੀਸਰੇ ਲਈ ਗੱਭਣ।
ਹਾਂਜੀ, ਹਾਂ ਚੱਲ ਰਿਹਾ, ਤੀਸਰੇ ਲਈ ਗੱਭਣ ਆ।
ਹੁਣ ਮੌਕੇ ਤੇ ਕੀ ਦੁੱਧ ਹਾਜ਼ਰ ਆ ਜੀ?
ਦੁੱਧ ਵੀ ਜੀ ਇਸ ਲਈ ਪੰਜ ਕਿਲੋ ਹਾਜ਼ਰ ਹੋਊਗਾ।
ਪੰਜ ਕਿਲੋ ਦੋਨੋਂ ਟਾਈਮ ਮਿਲਦੀ ਆ,
ਹਾਂ, ਦੋਵਾਂ ਟਾਈਮ ਮਿਲਦੀ ਆ, ਦੋਵੇਂ ਟਾਈਮ ਪਹਾੜੇ ਦੇ, ਦੋਵੇਂ ਟਾਈਮ ਪਹਾੜੇ ਦੇ।
ਪਹਾੜੇ ਤੇ ਮਿਲਦੀ ਆ, ਐ ਮਿੱਠੀ ਇਸੇ ਤਰ੍ਹਾਂ ਹੀ ਮਿਲਦੀ ਆ।
ਮੈਂ ਨਾ ਵੀਰ ਜੀ ਭਾਵੇਂ ਇਹਦੇ ਥੱਲੇ ਹੁਣੇ ਇਹ ਦੂਜਾ ਚੌਕਰ ਸੁੱਟ ਕੇ ਥੱਲੇ ਬਹਿ ਜਾਓ, ਇਹਨੇ ਕੁਝ ਨਹੀਂ, ਲੱਤ ਨਹੀਂ ਲਾਉਂਦੀ ਕੁਝ ਨਹੀਂ।
ਅੱਛਾ, ਤੇ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਵੀਰ ਜੀ ਚੌਵਾਂ ਮਹੀਨਿਆਂ ਦੀ।
ਗੱਭਣ ਚੌਂ ਮਹੀਨਿਆਂ ਦੀ ਆ ਦੋਸਤੋ, ਠੀਕ ਆ ਜੀ। ਪੰਜ ਚਾਰ ਕਿਲੋ ਦੁੱਧ ਵੀ ਹਾਜ਼ਰ ਆ, ਦੋਵੇਂ ਟਾਈਮ ਮਿਲਦੀ ਆ, ਪਹਾੜੇ ਵੰਡੇ ਚਾਰ ਤੇ। ਇਸੇ ਤਰ੍ਹਾਂ ਤੁਸੀਂ ਜਿਹੜਾ ਦੋਸਤੋ ਅੱਗੇ ਪਹਾੜਾ ਵੰਡਾ ਪਾ ਕੇ
ਮਿੱਠੀ ਮਿੱਠੀ ਵੀਰ ਜੀ ਬੜੀ ਯਾਰ, ਪਰ ਇੱਕ ਚ ਮੈਂ ਬੜੀ ਰਕਮ ਦੀ ਆ, ਬਹੁਤ ਚੰਗੀ ਮੈਂ ਮੋਹਰਾ ਨਸਲ ਦੀ ਆ।
ਹਾਂ ਆ
ਇੱਕ ਕੱਚ ਆ ਚ ਇਹਦੇ ਕਬਹਿਣੀ ਵਾਲੇ ਥਾਂ 'ਚ ਮਗਰਲੇ ਦੁੱਧ ਘੱਟ ਆ, ਕਬਹਿਣੀ ਵਾਲੇ 'ਚ, ਉਲਟ ਬਹਿਣੀ ਵਾਲੇ 'ਚ।
ਮਗਰਲੇ ਬਹਿਣੀ ਵਾਲੇ ਚੋਂ, ਉਲਟ ਬਹਿਣੀ ਵਾਲੇ ਚੋਂ, ਉਲਟ ਬਹਿਣੀ ਵਾਲੇ ਚੋਂ ਧਾਰਾਂ ਘੱਟ ਨੇ ਦੋਸਤੋ, ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ।
ਜੇ ਉਹ ਮੈਂ ਚ ਕੱਜ ਨਾ ਹੋਵੇ ਤੇ ਮੈਂ ਵੀ ਜੀ ਬੜੇ ਰੁਪਈਆਂ ਦੀ ਆ।
ਲਓ ਜੀ, ਠੀਕ ਹੈ ਜੀ। ਤੇ ਉਲਟ ਬਹਿਣੀ ਵਾਲਾ ਮਗਰਲਾ ਥਣ ਧਾਰਾਂ ਘੱਟ ਨੇ।
ਹੁਣ ਕਈ ਵੀਰ ਮੈਨੂੰ ਆਂਦੇ ਆ ਵੀ ਵੀਰ ਜੀ ਇਹ 'ਚ ਬਾਈ ਆ, ਬਾਈ ਹੈਗੀ ਆ ਪਰ ਧਾਰਾਂ ਨਹੀਂ ਘੱਟ, ਇਹਦੇ ਵਿੱਚ ਹੁਣ ਬਾਈ ਵੀ ਨਹੀਂ ਘੱਟ ਹੈਗੀ ਹੈ, ਪਰ ਆਪਾਂ ਜਿਹੜੀ ਗੱਲ ਹੈਗੀ ਉਹ ਦੱਸ ਕੇ ਦੇਵਾਂਗੇ ਵੀ ਇਹ 'ਚ ਧਾਰਾਂ ਘੱਟ ਆ।
ਆਹ ਹਾਂ, ਧਾਰਾਂ ਘੱਟ ਨੇ, ਠੀਕ ਆ।
ਹਾਂਜੀ
ਤੇ ਲੈਫਟੈਂਟ ਭਾਈ ਚਲੋ ਇਹ ਵੀ ਹੋ ਗਿਆ ਵੀ ਧਾਰਾਂ ਵੀ ਘੱਟ ਨੇ, ਪੰਜ ਕਿਲੋ ਦੁੱਧ ਆ, ਉਤੋਂ ਚਾਰ ਮਹੀਨਿਆਂ ਦੇ ਲਾਗੇ ਤਾਗੇ ਬਿਲਕੁਲ ਪਲੱਸ ਗੱਭਣ ਵੀ ਆ।
ਹਾਂਜੀ, ਗੱਭਣੇ
ਤਾਂ ਰੇਟ ਕੀ ਕਰਾਂਗੇ? ਏਡੀ ਮੱਝ ਨਿੱਗਰ, ਵੈਸੇ ਬਾਡੀ ਬਣਤਰ ਦੀ ਬਹੁਤ ਨਿੱਗਰ ਆ, ਰਾਜੀ ਆ।
ਬਾੜੀ ਬੰਤਰ ਦੀ ਵੀ ਜੀ ਆਪਾਂ ਕਹਿੰਦੇ ਨਹੀਂ ਆ ਵੀ ਜੇ ਹੁਣ ਕੱਲ ਸਾਡੇ ਕੋਲ ਇੱਥੇ ਵੀਰ ਆਏ ਸੀ, ਉਹ ਆਂਦੇ ਸੀ ਗੱਡੀ ਲੋਡ ਕਰਨੀ ਸਾਨੂੰ ਦੇ ਦੇ।
ਹਾਂ
ਮੈਂ ਕਿਹਾ ਵੀਰੇ ਮੈਂ ਸੂਣ ਵਾਲੀ ਹੈ, ਤੁਹਾਨੂੰ ਦੇਣ ਵਾਲੀ ਨਹੀਂ ਆ।
ਹਾਂ, ਬਿਲਕੁਲ ਜੀ ਬਿਲਕੁਲ।
ਤੇ ਇਹ ਕੰਮ ਤੇ ਉਹ ਆਂਦੇ ਸੀ ਵੀ ਪੈਂਤੀ ਹਜ਼ਾਰ ਰੁਪਇਆ ਸਾਡੇ ਕੋਲ ਲੈ ਲਾ ਤੇ ਦੇ ਦੇ ਸਾਨੂੰ।
ਹਾਂ ਹਾਂ,
ਮੈਂ ਕਿਹਾ ਵੀਰੇ ਦੁੱਧ ਵੀ ਦੇਣ ਦੀ ਆ, ਗਾਂ ਸੂਣ ਵਾਲੀ ਆ, ਮੈਂ ਕਿਉਂ ਇਹ ਕੰਮ 'ਚ ਦੇਵਾਂ ਮੈਂ ਤੁਹਾਨੂੰ, ਕਿ ਨਹੀਂ?
ਬਿਲਕੁਲ ਜੀ ਬਿਲਕੁਲ। ਨਾਲੇ ਕਰਮਾਂ ਵਾਲੀ ਨੇ ਪੂਰਾ ਅੱਗੇ ਜੀ ਦੁੱਧ ਰਲ ਗਈ ਹੈ, ਨਵੇਂ ਦੁੱਧ ਬਣੀ ਆ, ਪਾਸ ਹੋ ਗਈ ਆ, ਤੇ ਅੱਗੇ ਦੁੱਧ ਪਿਆਉਣਾ ਲੰਮਾ ਸੀਜ਼ਨ ਇਹਨੇ।
ਹਾਂ ਹਾਂ, ਦੁੱਧ ਬਣੀ ਆ, ਇਹ ਚੱਕਰ ਆ। ਹਾਂਜੀ,
ਤੇ ਕੀ ਲੈਫਟੈਂਟ ਮੁੱਲ ਕੀ ਕਰਦਾ ਵੀਰ, ਕੀ ਲੈਣ ਦੇਣ ਰਹੂਗਾ ਇਹਦਾ?
ਮੁੱਲ ਵੀ ਜੀ ਇਹ ਅੜਤਾਲੀ ਹਜ਼ਾਰ ਰੁਪਈਆ ਮੰਗਦੇ ਆ।
ਅੜਤਾਲੀ ਹਜ਼ਾਰ।
ਹਾਂਜੀ, ਵਿੱਚੋਂ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੀਰ ਕਈ ਨਾ ਮੈਨੂੰ ਫੋਨ ਕਰਦੇ ਆ ਵੀ ਵੀਰ ਜੀ ਚਾਲੀ ਦੀ ਹੁੰਦੀ ਆ, ਪੈਂਤੀ ਦੀ ਲੈ ਜਾਈਏ, ਅਠੱਤੀ ਦੀ ਲੈ ਜਾਈਏ।
ਹਾਂ
ਚਲੋ ਵੀਰ ਮੈਂ ਗੁੱਸਾ ਨਹੀਂ ਤੁਹਾਡਾ ਮੈਂ ਕਰਦਾ, ਪਰ ਮੇਰਾ ਵੀਰ ਮੁੱਲ ਵੇਖ ਕੇ ਵੀ ਮਾੜਾ ਜਿਹਾ ਦੱਸਿਆ ਕਰੋ ਵੀ ਵੀਰ ਜੀ ਇੰਨਾ ਕੁ ਮੁੱਲ ਅਗਲੇ ਨੇ ਮੰਗਿਆ ਵਾ।
ਹਾਂ
ਜੇ ਉਹਨੇ ਪਚਵੰਜਾ ਹਜ਼ਾਰ ਮੰਗਿਆ ਹੋਵੇ ਮੈਂ ਵੀ ਵੀਰ ਜੀ ਠੀਕ ਆ, ਜੇ ਪਚਵੰਜਾ ਹਜ਼ਾਰ ਮੰਗਿਆ ਹੋਵੇ ਤੇ ਫਿਰ ਮੈਂ ਵੀ ਵਿੱਚੋਂ ਹੌਲੀ ਹੌਲੀ ਘਟੀ ਜਾਵਾਂ, ਵੀ ਠਾਂ ਛੱਡੀ ਜਾਵਾਂ ਵੀ ਚੱਲ ਕੋਈ ਨਹੀਂ ਵੀਰ ਇੰਨੇ ਦੇ ਦਿਓ, ਇੰਨੇ ਦੇ ਦਿਓ।
ਹਾਂ ਹਾਂ ਬਿਲਕੁਲ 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 ਬਸ ਬਸ। ਹੂੰ
ਆਪਣਾ ਮੁੱਲ ਓਨਾ ਹੀ ਵੀਰ ਜੀ ਹੁੰਦਾ ਵਾ ਵੀ ਵਿੱਚੋਂ ਵੀ ਚਲੋ ਵੀਰ ਆਉਂਦੇ, ਇਹ ਨਹੀਂ ਮੈਂ ਕਹਿੰਦਾ ਵੀ ਮੇਰੀ ਬੱਝਾ ਰੇਟ ਆ ਵੀ ਮੈਂ ਇਹ ਤੋਂ ਘੱਟ ਦੇਣੀ ਨਹੀਂ, ਸੌ ਫਿਕਸ ਨਹੀਂ ਆ।
ਹੂੰ ਆ ਕੋਈ ਫਿਕਸ ਨਹੀਂ ਗਾ। ਹਾਂ
ਮਾਨਦਾਨ ਹੁੰਦਾ ਵਾ। ਚਲੋ ਵੀਰ ਆਏ ਆ ਘਰੇ ਕੋਈ ਹਜ਼ਾਰ ਪੰਜ ਸੌ ਦਾ ਹੈਂ, ਕੋਈ ਦੂਰੋਂ ਆਇਆ ਚਲੋ ਉਹਨੂੰ ਸੌ ਦੋ ਸੌ ਹੋਰ ਛੱਡ ਵੀ ਦੇਵਾਂਗੇ, ਠੀਕ ਆ।
ਹਾਂ ਬਿਲਕੁਲ
ਇਹ ਚੱਕਰ ਆ ਵੀ ਇੰਨਾ ਮੇਰਾ ਵੀਰ ਜੇ ਕਿਸੇ ਨੇ ਚਲੋ ਮੁੱਲ ਤੁਸੀਂ ਲਾਉਣਾ ਜੀ ਸਦਕੇ ਲਾਓ, ਤੁਹਾਡੀ ਆਪਦੀ ਸਮਝ ਵਰਤਣੀ ਆ।
ਬਿਲਕੁਲ ਬਿਲਕੁਲ ਜੀ,
ਹਾਂਜੀ, ਪਰ ਇਹ ਆ ਵੀ ਇੰਨਾ ਫਰਕ ਨਹੀਂ ਰੇਟ ਦਾ ਹੁੰਦਾ, ਚਲੋ ਥੋੜਾ ਬਹੁਤਾ ਮਾਨਤਾਨ ਹੁੰਦਾ ਵਾ।
ਬਿਲਕੁਲ ਜੀ।
ਹਾਂਜੀ,
ਤੇ ਦਿਖਾ ਦਿਓ ਖੋਲ ਕੇ ਜੀ। ਸੋ ਅੜਤਾਲੀ ਸੰਤਾਲੀ ਹਜ਼ਾਰ ਦੋਸਤੋ ਡਿਮਾਂਡ ਆ ਤੇ ਵਿੱਚੋਂ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਹੈ ਜੀ, ਖੁੱਲ੍ਹਾ ਹੀ ਮਾਨਤਾਨ ਹੋ ਜਾਊਗਾ, ਫਿਕਸ ਰੇਟ ਨਹੀਂ ਗਾ। ਬਾਕੀ ਜੋ ਜ਼ਿਕਰ ਕਰਤਾ ਵੀਰ ਨੇ, ਬਿਲਕੁਲ ਇੱਕ ਉਲਟ ਬਹਿਣੀ ਵਾਲਾ ਮਗਰਲਾ ਤੁਹਾਨੂੰ ਤੁਸੀਂ ਧਾਰਾਂ ਘੱਟ ਨੇ ਉਹ ਤੁਹਾਨੂੰ ਦੱਸਤਾ, ਠੀਕ ਹੈ ਜੀ। ਬਾਕੀ ਫਿਰ ਵੀ ਦੂਰੋਂ ਨੇੜੇ ਜਿਹੜੇ ਵੀਰ ਕੋਈ ਆ ਰਹੇ ਹੋ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਆ ਸਕਦੇ ਹੋ। ਤੇ ਚਾਰ ਮਹੀਨੇ ਦੇ ਬਿਲਕੁਲ ਜਿਹੜੀ ਦੋਸਤੋ ਗੱਭਣ ਆ, ਠੀਕ ਹੈ, ਚਾਰ ਮਹੀਨੇ ਦਾ ਬਿਲਕੁਲ ਜਿਹੜਾ ਟਾਈਮ ਉਹ ਗੱਭਣ ਪੀਰੀਅਡ ਹੈਗਾ, ਠੀਕ ਹੈ। ਤੇ ਮੱਝ ਤੁਸੀਂ ਵੇਖ ਲਓ, ਬਾਡੀ ਬਣਤਰ ਦੀ ਬਹੁਤ ਸੋਹਣੀ ਆ ਤੇ ਖੁੱਲੇ ਡੁੱਲੇ ਪਿੰਡੇ ਦੀ ਬੇਲ ਚੰਗੀ ਖਾਸ ਆ, ਬੇਲ ਦੀ ਬਹੁਤ ਵਧੀਆ, ਲੰਬਾਈ ਤੁਸੀਂ ਵੇਖੋ ਕਾਫੀ ਜ਼ਿਆਦੀ ਆ, ਉਚਾਈ ਕੱਦ ਕਾਠ ਹਾਈਟ ਵੀ ਸੋਹਣੀ ਤੇ ਪਲੀ ਪੁਲੀ ਪੂਰੀ ਆ, ਠੀਕ ਆ ਜੀ, ਰਾਜੀ ਆ, ਵਜਨ ਲੋਡ ਪੂਰਾ ਹੈਗਾ। ਤੇ ਬਾਕੀ ਜੋ ਥੱਲੇ ਡਿਟੇਲ ਆ ਦੋਸਤੋ ਤੁਹਾਨੂੰ ਦੱਸਤੀ ਹੈ ਬਾਈ ਨੇ, ਠੀਕ ਆ, ਜਰੂਰ ਤੁਸੀਂ ਕੰਟੈਕਟ ਕਰ ਲਿਓ, ਸੰਪਰਕ ਕਰ ਲਿਓ, ਰੇਟ ਪੜਤਾ ਤੁਹਾਨੂੰ ਦੱਸਤਾ, ਠੀਕ ਆ ਜੀ। ਵਿੱਚੋਂ ਛੋਟ ਛੱਪਾ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ। ਠੀਕ ਹੈ।
ਬਾਕੀ ਵੀ ਜੀ ਵਜਨ ਲੋਡ ਵਾਲੀ ਪੂਰੀ ਆ, ਮੈਂ ਵਜਨ ਲੋਡ ਵਾਲੀ ਕੋਈ ਕਮੀ ਹੈਗੀ, ਬਸ ਜਿਹੜਾ ਕੱਜ ਹੈਗਾ ਉਹ ਤੁਹਾਨੂੰ ਦੱਸਦਾ ਵਾ ਵੀ ਇੱਕ ਥਾਂ 'ਚ ਦੁੱਧ ਘੱਟ ਆ ਵੀਰ ਜੀ।
ਹੂੰ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਜੀ, ਅੱਗੇ ਆ ਗਈ ਲੈਫਟੈਂਟ ਭਾਈ ਆਪਣੇ ਕੋਲ ਇਹ ਮੱਝ, ਇਹ ਵੀ ਗੱਭਣ ਤੋਕੜ ਆ।
ਇਹ ਵੀ ਤੋਕੜ ਗੱਭਣ ਵੀਰ ਜੀ, ਇਹ ਵੀ ਵੀਰ ਜੀ ਚੌਂ ਮਹੀਨਿਆਂ ਦੀ ਗੱਭਣ ਆ ਤੇ ਇਹਦੇ ਥੱਲੇ ਵੀ ਦੁੱਧ ਪੰਜ ਕਿਲੋ ਆ, ਚਾਰ ਕਿਲੋ ਵੀਰ ਕੋਈ ਮੰਨ ਲੇ।
ਤੇ ਇਹ ਕਿੰਨੇ ਚਿਰ ਦੀ ਗੱਭਣ ਆ? ਹਾਂਜੀ
ਹਾਂਜੀ, ਦੁੱਧ ਪੰਜ ਕਿਲੋ ਜਾਂ ਦੋ ਥੱਲੇ ਢਾਈ ਢਾਈ ਕਿਲੋ ਇੱਕ ਟਾਈਮ ਦਾ।
ਠੀਕ ਹੈ ਜੀ।
ਹਾਂਜੀ,
ਪੰਜ ਕਿਲੋ ਦੋਸਤੋ, ਢਾਈ ਇੱਕ ਟਾਈਮ ਦਾ, ਢਾਈ ਇੱਕ ਟਾਈਮ ਦਾ ਦੁੱਧ ਪੰਜ ਕਿਲੋ ਆ ਤੇ ਚੌਂ ਮਹੀਨਿਆਂ ਦੀ ਗੱਭਣ ਆ। ਸੂਏ ਕਿ ਕਿੰਨੇ ਮਿਲੀ ਗੱਭਣ?
ਸੂਏ ਵੀਰ ਜੀ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਇਹ ਆਪਦੀ ਕੋਈ ਸਮਝ ਵਰਤ ਲੇ।
ਹਾਂ ਲਓ ਜੀ, ਆਹ ਫੇਸ ਕੁਆਲਿਟੀ ਆ ਦੋਸਤੋ, ਕੋਈ ਤੀਜੇ ਸੂਏ ਮੰਨ ਲਏ, ਚੌਥੇ ਮੰਨ ਲਏ, ਠੀਕ ਹੈ ਜੀ।
ਹਾਂਜੀ, ਇੱਕ ਸਿੰਘ ਦਾ ਕੋਬ ਲੱਥਾ ਜੀ ਵੀਰ ਜੀ।
ਠੀਕ ਹੈ, ਇੱਕ ਸਿੰਘ ਦਾ ਖੋਖ ਲੱਥਾ ਤੇ ਆਹ ਤੁਸੀਂ ਫੇਸ ਕੁਆਲਿਟੀ ਵੇਖ ਲਓ।
ਹਾਂਜੀ,
ਸੂਬਿਆਂ ਦੇ ਵਿੱਚ ਬੇਸ਼ੱਕ ਦੋਸਤੋ ਹੈਗੀ ਆ, ਚੌਥੇ ਮੰਨ ਲਏ ਵੀਰ, ਪੰਜਵੇਂ, ਤੀਜੇ, ਉਹ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਹੈ ਜੀ।
ਬਾਕੀ ਲੇਵੇ ਭਾਂਡੇ ਵਾਲੀ ਹੈ ਵੀਰ ਜੀ, ਇਹ ਸੋਨੇ ਵਰਗੀ ਜੇ, ਨਾ ਕੋਈ ਧਾਰ 'ਚ ਫਰਕ ਜੇ, ਨਾ ਕੋਈ ਭੂਰ ਛੱਟਾ ਜੇ।
ਆਹ ਵੇਖੋ ਜੀ, ਲਓ ਠੀਕ ਹੈ ਜੀ, ਆਹ ਦੇਖੋ।
ਹਾਂਜੀ
ਤੇ ਦੁੱਧ ਪੰਜ ਕਿਲੋ ਆ, ਢਾਈ ਇੱਕ ਡੰਗ ਦਾ, ਢਾਈ ਇੱਕ ਡੰਗ ਦਾ, ਦੋਵੇਂ ਟਾਈਮ ਜਿਹੜਾ ਦੋਸਤੋ ਚਵਾਈ ਕੋਈ ਵੀਰ ਕਰ ਲੇ, ਪੰਜ ਕਿਲੋ ਦੁੱਧ, ਚਾਰ ਮਹੀਨੇ ਦੀ ਚੈੱਕ ਪਾਸ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਵੱਡੇ ਕੱਦ ਕਾਠ ਦੀ ਆ, ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਆਹ ਦੇਖੋ, ਸੋ ਬਿਲਕੁਲ ਪਤਲੇ ਪਿੰਡੇ ਦੀ ਆ। ਬਾਕੀ ਵੱਡੀ ਗੱਲ ਹੁੰਦੀ ਵੀ ਪਸ਼ੂ ਦੋਸਤੋ ਜਦੋਂ ਨਵੇਂ ਦੁੱਧ ਰਲਦਾ ਤੇ ਇੱਕ ਆਸ ਹੁੰਦੀ ਆ ਅਗਲੇ ਸੂਬੇ ਦੀ, ਠੀਕ ਆ ਜੀ। ਤੇ ਉਸ ਅਗਲੇ ਸੂਬੇ ਦੀ ਆਸ ਜਿਹੜੀ ਆ ਬਿਲਕੁਲ ਬੱਝੀ ਪਈ ਹੈ ਵੀ ਘੱਟੋ ਘੱਟ ਵੀ ਚਾਰ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ। ਸੋ ਉਸ ਤੋਂ ਬਾਅਦ ਪਹਿਲਾਂ ਸਾਈ ਬਿਆਨਾ ਕਰਨ ਤੋਂ ਪਹਿਲਾਂ, ਚਾਹੇ ਖਰੀਦਣ ਤੋਂ ਪਹਿਲਾਂ, ਜੇਕਰ ਕਿਸੇ ਵੀਰ ਨੇ ਆਪਦੀ ਤਸੱਲੀ ਕਰਨੀ ਆ, ਉਹ ਤੁਸੀਂ ਆਪਦੀ ਸਾਈ ਬਿਆਨਾ ਕਰਕੇ ਕਰ ਸਕਦੇ ਜੇ, ਆਪਣਾ ਡਾਕਟਰ ਤੋਂ ਚੈੱਕ ਕਰਵਾ ਸਕਦੇ ਜੇ, ਠੀਕ ਆ ਜੀ। ਮੇਨ ਗੱਲ ਇਹ ਵੀ ਆ, ਤੇ ਬਾਕੀ ਤਸੱਲੀ ਤਾਂ ਖਰੀਦਣੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਤੇ ਰੇਟ ਇਹਦਾ ਵੀ ਆਪਾਂ ਪੁੱਛ ਲੈਂਦੇ ਆ। ਤੋਕੜ ਗੱਬਣ ਦੋ ਮੱਝਾਂ ਸੀ ਅੱਜ ਇਸ ਵੀਡੀਓ ਦੇ ਵਿੱਚ। ਤੇ ਕੀ ਲਪਟੈਣ ਇਹਦਾ ਮੁੱਲ ਵੀਰੇ ਕੀ ਰਹੂਗਾ ਤੋਕੜ ਗੱਬਣ ਸੈਕਿੰਡ ਦਾ?
ਇਹ ਵੀਰ ਜੀ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਦੀ, ਠੀਕ ਹੈ ਜੀ।
ਹਾਂਜੀ, ਵਿੱਚੋਂ ਕੋਈ ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤ।
ਚਲੋ ਜੀ, ਉਹ ਮੌਕੇ ਤੇ ਹੋ ਜਾਊਗੀ।
ਹਾਂਜੀ, ਥੋੜਾ ਬਹੁਤਾ।
ਤੇ ਬਾਕੀ ਇਹਦੀ ਚਵਾਈ ਜਿਹੜੀ ਆ ਦੋਸਤੋ, ਬਿਲਕੁਲ ਵੀਰ ਨੇ ਦੱਸਤਾ ਵੀ ਸੋਨੇ ਵਰਗਾ ਪਸ਼ੂ ਆ, ਵੀ ਜਿਹਦੇ ਚ ਕੁਝ ਕੁ ਧਾਰਾਂ ਘੱਟ ਸੀਗੀਆਂ ਸਟਾਰਟਿੰਗ ਚੋਂ। ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਈ ਹੈ, ਮੱਝ ਦਿਖਾਈ ਆ, ਠੀਕ ਆ।
ਆਹ ਵੇਲੋ ਵੀਰ ਜੀ, ਐ ਪੱਧਰੀ ਆ, ਲੇਵੇ ਭਾਂਡੇ ਵਾਲੀ ਆ।
ਹਾਂ, ਵੀ ਦੁੱਧ ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂ ਤਾਂ ਦਸ ਗਿਆਰਾਂ ਦਸ ਗਿਆਰਾਂ ਲੇਡੀ ਮੱਝ ਹੈਗੀ ਆ ਸੱਜਰ, ਹੈ ਨਾ ਜੀ?
ਵੀਰ ਜੀ ਦੁੱਧ ਦੇ ਘਰ ਵਾਲੇ ਦੇ ਬੜਾ ਕੋਈ ਜਾਂਦੇ ਆ ਵੀ ਅਸੀਂ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਆ।
ਹਾਂ,
ਚਲੋ ਇਹ ਆ ਵੀ ਪੱਧਰੀ ਸੇਵਾ ਦੇ ਦਸ ਕਿਲੋ ਦੁੱਧ ਦਈ ਜਾਵੇ।
ਆ ਦਸ ਕਿਲੋ ਦਾ ਆਪਾਂ ਨਾਰਮਲ ਆਈਡੀਆ ਲਾ ਸਕਦੇ ਹਾਂ ਵੀ ਇਹੋ ਜਿਹੇ ਵੱਡੇ ਪਸ਼ੂ ਤੋਂ ਵੀ ਦਸ ਕਿਲੋ ਤਾਂ ਕਿਤੇ ਨਹੀਂ ਗਿਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਚੱਕਰ ਹੈ।
ਇਸ ਤੋਂ ਬਾਅਦ ਲਪਟੈਨ ਭਾਈ ਆ ਆ ਗਈਆਂ ਦੋ ਮੱਝਾਂ ਆਪਣੇ ਕੋਲ।
ਇਹ ਵੀ ਜੀ ਸੱਜਣਾ ਸੂਈਆਂ ਜੀ।
ਇਹ ਸੱਜਰ ਸੂਈ ਆ ਤੇ ਇਹ ਮੱਝ ਸੂਆ ਕਿੰਨਵਾਂ ਸੂਈ ਆ ਆਪਣੇ ਕੋਲ?
ਸੂਆ ਵੀ ਜੀ ਇਹ ਹੁਣ ਵੀਰ ਕੋਈ ਐਸਟੀਮੇਟ ਹੀ ਲਾਵੇ ਆਪਦਾ, ਤੀਜੇ ਆ, ਚੌਥੇ ਆ ਜਾਂ ਪੰਜਵੇਂ ਆ ਤੇ ਭਾਵੇਂ ਪਹਿਲੇ ਆ।
ਅੱਛਾ, ਹਾਂ ਬਿਲਕੁਲ ਠੀਕ ਹੈ।
ਹਾਂਜੀ, ਇਹ ਜਦੋਂ ਜਤਾਈ ਵਾਲਾ ਕੰਮ ਨਹੀਂ ਵੀਰ ਜੀ।
ਇਹਦੇ ਚ ਕੋਈ ਜਦੋਂ ਜਤਾਈ ਨਹੀਂ ਗੀ, ਹਨਾ ਵੀ। ਐ ਲਪਟੈਨ ਗੱਲ ਆ ਵੀ ਦੂਜਾ ਕਹਤਾ ਤਾਂ ਅਗਲੇ ਨੇ ਕਹਿਣਾ ਵੀ ਤੀਜੇ ਚੌਥੇ ਆ, ਵੀ ਤੀਜੇ ਕਹਤਾ ਅਗਲੇ ਨੇ ਕਹਿਣਾ ਚੌਥੇ, ਵੀ ਆਪਦਾ ਤੁਸੀਂ
ਹਾਂਜੀ ਹਾਂਜੀ, ਤੀਜੇ ਚੌਥੇ। ਕਿਉਂ ਆਪਣਾ ਵੀ ਜੀ ਇਹ ਕਿਹੜੀਆਂ ਘਰ ਦੀਆਂ ਵਾ, ਜੇ ਘਰ ਦਾ ਡੰਗਰ ਹੋਵੇ ਉਹਨੂੰ ਆਖ ਦਈਦਾ ਵੀ ਹਾਂ ਵੀ ਜੀ ਇਹ ਇੰਨੇ ਸੂਏ ਆਪਣੇ ਕੋਲ ਸੂਆ, ਇਹ ਆਪਣੇ ਕੋਲ ਆਈਆਂ ਵਾ, ਲਈਆਂ ਵਾ।
ਕਰਦੀਆਂ ਵੀ ਅੱਗੋਂ ਮੰਨ ਕੇ ਵੀ। ਹਾਂ ਬਿਲਕੁਲ, ਅੱਗੋਂ ਅੱਗੋਂ ਆਈਆਂ ਬਿਲਕੁਲ। ਤੇ ਅੱਗੋਂ ਪਸ਼ੂ ਜਿਹੜਾ ਦਾਇਆ ਹੁੰਦਾ ਦੋਸਤੋ, ਤੁਹਾਡੀ ਸੋਚ ਸਮਝ ਵੀ ਆ, ਰੱਬ ਨੇ ਹਰ ਇੱਕ ਨੂੰ ਆਪਾਂ ਕਹਿੰਦੇ ਵੀ ਸੋਚ ਸਮਝ ਦਿੱਤੀ ਆ, ਵੀ ਆਪੋ ਆਪਣੀ ਸੋਚ ਸਮਝ ਨਾਲ ਤੁਸੀਂ ਪਸ਼ੂ ਮੰਨ ਕੇ ਲੈ ਜਾ ਕਰੋ।
ਹਾਂਜੀ
ਪਹਿਲਾਂ ਚਵਾਈ ਫਿੱਟ ਕਰਿਆ ਕਰੋ, ਸੂਏ ਸਾਵੇ ਬਾਅਦ ਚ ਵੇਖਿਆ ਕਰੋ।
ਹਾਂਜੀ ਹਾਂਜੀ। ਹੁਣ ਡੈਡੀ ਆਂਦਾ ਹੁੰਦਾ ਕਹਿੰਦਾ ਵੀ ਸੂਏ ਨਾਲ ਇੱਕ ਦੇ ਨਾਲ ਡੰਗਰ ਨਹੀਂ ਬੁੱਢਾ ਹੁੰਦਾ।
ਜੇਕਰ ਨਹੀਂ ਹੁੰਦਾ ਜੀ।
ਭਾਵੇਂ ਹੁਣ ਇਹ ਉੱਥੇ ਸਾਡੇ ਕੋਲ ਪਿੰਡ ਮੈਂ ਹੁੰਦੀ ਸੀ ਚਾਟੀ ਪਿੰਡ, ਤੇ ਉਹ ਅਸੀਂ ਜ਼ਿਆਦਾ ਨਹੀਂ ਉਹਦੇ ਦਸ ਬਾਰਾਂ ਸੂਏ ਤੇ ਮੈਂ ਆਪਦੀ ਸਮਝ ਜੀ ਉਹ 'ਚ ਵੀ ਚੋਲੇ ਸੀ, ਤੇ ਡੈਡੀ ਉਹ ਹੀ ਉਦੋਂ ਮੈਂ ਹੈਂ, ਤੇ ਡੈਡੀ ਨੇ ਵੀ ਅਕਸਰ ਦੋ ਤਿੰਨ ਚਾਰ ਚੋਵੇ ਸੂਏ ਪੀਤੇ ਹੋਣਗੇ ਹੈਂ।
ਆ ਹਾਂ
ਤੇ ਉਹ ਇਹ ਚੱਕਰ ਹੈ ਵੀ ਸੂਏ ਨਾਲ ਡੰਗਰ ਨਹੀਂ।
ਸਹੀ ਆ। ਜ਼ਿਆਦਾਤਰ ਆਪਣੇ ਦੱਸਾਂ ਕੀ ਘਰ ਵਾਲੇ ਕਹਿ ਦਿੰਦੇ ਆ ਵੀ ਪਹਿਲਣ ਝੋਟੀ ਸੁਣੀ ਹੈ ਵੀ ਇਹ ਵੇਚੋ ਤੇ ਦੂਜਾ ਤੀਜੇ ਸੂਏ ਮੱਝ ਲਾਵਾਂਗੇ, ਜਾਂ ਪਹਿਲਣ ਨੇ ਝੋਟੀ ਦਾ ਦੁੱਧ ਨਹੀਂ ਦੇਣਾ।
ਹਾਂਜੀ, ਹਾਂ, ਦੁੱਧ ਨਹੀਂ ਦੇਣਾ।
ਅਸਲ ਦੇ ਵਿੱਚ ਚਲੋ ਇਹਨਾਂ ਵੀ ਚਲੋ ਕਰਮਾਂ ਵਾਲੀਆਂ ਕਈ ਬਾਹਲੇ ਰਵੇ ਚੰਗੇ ਆ ਵੀ ਅੱਠ ਦਸ ਲੀਟਰ ਗਿਆਰਾਂ ਲੀਟਰ ਦੀ ਸਟਾਰਟਿੰਗ ਹੁੰਦੀ ਕਈਆਂ ਦੀ ਪਹਿਲਾਂ ਦੀ, ਕਈਆਂ ਦੀ ਹੁੰਦੀਆਂ ਵੀ ਛੇ ਸੱਤ ਵਾਲੀਆਂ ਹੁੰਦੀਆਂ ਨੇ।
ਸਟਾਰਟਿੰਗ ਹੁੰਦੀ ਹੁੰਦੀ ਆ। ਹੁਣ ਕਈ ਕਈ ਜਿਹੜੀਆਂ ਪਹਿਲਾਂ ਜਿਹੜੀਆਂ ਹੁਣ ਇੱਧਰ ਹਰਿਆਣੇ ਵਾਲੀ ਵੇਖ ਲਈਏ, ਉਧਰੀਆਂ ਇਹ ਵੀ ਚਲੋ ਬਾਰਾਂ ਗਿਆਰਾਂ ਬਾਰਾਂ ਤੋਂ ਸਟਾਰਟਿੰਗ ਕਰਦੀਆਂ ਪਹਿਲਣਾ ਵੀ ਕਈ।
ਹਾਂਜੀ ਬਸ ਬਸ
ਹਾਂ, ਇਹ ਵੀ ਆਪੋ ਆਪਣੇ ਰਵੇ ਆ।
ਆਪੋ ਆਪਣੇ ਜੀ ਹਰ ਹਰ ਪਸ਼ੂ ਦੇ ਵੱਖੋ ਵੱਖਰੇ ਅੰਗ ਪੈਰ ਲੱਗੇ ਆ, ਅੰਦਰੂਨੀ ਜਿਹੜੀ ਆ ਹਰ ਇੱਕ ਦੀ ਆਪੋ ਆਪਣੀ ਨਾੜ ਦੀ ਸ਼ਮਤਾ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ ਵੀ ਚਵਾਈ ਦੀ ਬੜੀ, ਚਵਾਈ ਦੀ ਸਾਫ ਆ, ਕੋਈ ਭੂਰ ਛੱਟਾ ਨਹੀਂ ਆ, ਲੇਵੇ ਭਾਂਡੇ ਵਾਲੀ ਮੈਂ ਵਾ।
ਹਾਂ ਲਓ ਜੀ, ਮੱਝ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ, ਸੂਆ ਤੀਜਾ ਮੰਨ ਲਿਓ, ਕੋਈ ਚੌਥਾ ਮੰਨ ਲਿਓ, ਪੰਜਵਾਂ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ। ਬਾਕੀ ਹਾਈਟ ਕੱਦ ਜਿਹੜਾ ਪੂਰਾ ਤੁਸੀਂ ਵੇਖੋ, ਫੁੱਲ ਵੱਡੀ ਮੱਝ ਆ, ਹਾਈਟ ਕੱਦ ਪੂਰਾ ਬੰਦੇ ਜਿਹੜਾ ਕੱਦ ਆ, ਦੇਖੋ ਜੀ।
ਹਾਂਜੀ, ਲੇਵੇ ਭਾਂਡੇ ਵਾਲੀ ਮੈਂ ਵਾ ਵੀਰ ਜੀ।
ਵੀ ਲੇਵਾ ਭਾਂਡਾ ਵੇਖੋ ਪੂਰਾ ਜਿਹੜਾ ਦੋਸਤੋ, ਵੀ ਟੋਕਰੇ ਵਾਂਗੂ ਆਪਾਂ ਕਹੀਏ ਮਗਰੇ ਪਾਈ ਖੜੀ ਆ। ਤੇ ਦੂਜੇ ਆਪਣੇ ਲੈਫਟੈਂਟ ਵੀ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ, ਕੋਈ ਪੰਦਰਾਂ ਦਿਨ ਮੰਨ ਕੇ ਚੱਲ ਵੀਰ।
ਬਾਰਾਂ ਤੇਰਾਂ ਦਿਨ। ਮਗਰ ਕੱਟਾ ਆ ਗਿਆ ਜੀ।
ਹਾਂਜੀ, ਮਗਰ ਕਟਾ ਏ।
ਤਾਂ ਦੁੱਧ ਹੁਣ ਕੀ ਚਵਾ ਦਾਂਗੇ ਆਪਾਂ?
ਦੁੱਧ ਹੁਣ ਵੀਰ ਜੀ ਇਸ ਲਈ ਦਸ ਕਿਲੋ ਦੁੱਧ ਹੈ, ਆਪਾਂ ਨੌ ਕਿਲੋ ਦੁੱਧ ਚਵਾ ਕੇ ਦੇਵਾਂਗੇ ਇੱਥੋਂ।
ਨੌ ਕਿਲੋ।
ਹਾਂ,
ਲਿਓ ਜੀ ਖੋਲੋ। ਨੌ ਕਿਲੋ ਦੋਸਤੋ ਧਾਰਾਂ ਬਿਲਕੁਲ ਜਿਹੜੀਆਂ ਅੱਜ ਹਾਜ਼ਰ ਆ। ਬਾਰਾਂ ਦਿਨ ਮੰਨ ਲਿਓ, ਪੰਦਰਾਂ ਦਿਨ ਮੰਨ ਲਿਓ। ਬੱਚਾ ਤੁਹਾਨੂੰ ਇੱਕ ਵਾਰੀ ਆਪਾਂ ਤੋਰ ਦਈਏ, ਮੈਂ ਬੱਚਾ ਤੁਹਾਨੂੰ ਖੋਲ ਕੇ ਤੋਰ ਕੇ ਬੱਚਾ ਦਿਖਾ ਦਾਂਗੇ।
ਦੁੱਧ ਦਸ ਕਿਲੋ ਹੀ ਹੈ ਵੀਰ ਜੀ, ਦੁੱਧ ਦਸ ਕਿਲੋ ਹੀ ਆ।
ਹੈ ਜੀ ਦਸ ਕਿਲੋ ਜੀ।
ਹਾਂਜੀ, ਜੇ ਕੋਈ ਵੀਰ ਭਰਾ ਕਿਸੇ ਵੇਲੇ ਹੁਣ ਝੜੀ ਝੁੜੀ ਲੱਗੀ, ਕਿਸੇ ਵੇਲੇ ਪਾਈਆ ਖੰਡ ਘੱਟ ਘੁੱਟ ਜਾਵੇ, ਫਿਰ ਅਗਲਾ ਆ ਗਿਆ ਇਹ ਨਹੀਂ ਗੱਲ ਕਹਿੰਦਾ ਵੀ।
ਲੈਫਟੈਂਟ ਬਈ ਪਾਈਆ ਖੰਡ ਕਿਲੋ ਦੀ ਕੋਈ ਚੱਕਰ ਨਹੀਂ, ਵੀ ਅੱਧੋ ਅੱਧ ਦਾ ਫਰਕ ਨਾ ਹੋਵੇ।
ਹਾਂਜੀ, ਝੜੀ ਝੜੀ ਜੇ ਹੁਣ ਵੀਰ ਜੀ ਲੱਗੀ ਆ, ਇਹ ਕਰਕੇ ਆਖਰੀ ਅਗਲੇ ਨੇ ਕਹਿੰਦੇ ਭਰਾ ਨੇ ਕਿਹਨੇ ਦੂਰੋਂ ਆਉਣਾ।
ਹਾਂ ਹਾਂਜੀ ਹਾਂਜੀ, ਕਿਉਂਕਿ ਅੱਗੋਂ ਵੀ ਪੈਸੇ ਲਾਉਣੇ ਆ ਜੀ।
ਹਾਂਜੀ ਹਾਂਜੀ।
ਅੱਗੋਂ ਬਹੁਤੇ ਵੀਰ ਥੋੜਾ ਜਿਹਾ ਕਈ ਵਾਰ ਰਿਜ਼ਲਟ ਉਹ ਨਿਕਲਦਾ ਵੀ ਕਹਿ ਕੇ ਦਸ ਤੇ ਨਿਕਲਦਾ ਪੰਜ ਦੀ, ਕਿਲੋ ਖੰਡ ਡੇਢ ਕਿਲੋ ਦਾ ਵੀ ਫਰਕ ਕੋਈ ਨਹੀਂਗਾ।
ਨਹੀਂ ਨਹੀਂ ਵੀਰ ਜੀ, ਉਹ ਗੱਲ ਨਹੀਂ ਆਪਣੀ। ਨਹੀਂ, ਡੇਢ ਕਿਲੋ ਨਹੀਂ ਵੀਰ ਜੀ ਦੁੱਧ, ਤੇ ਸਿਰਫ ਦਸ ਕਿਲੋ ਹੀ ਆ ਕਰਮਾਂ ਵਾਲੀ ਥੱਲੇ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੋਈ ਨੌ ਕਿਲੋ ਵੀਰ ਮੰਨ ਕੇ ਲੈ ਜੇ।
ਬਾਕੀ ਦੁੱਧ ਦਸ ਕਿਲੋ ਦੋਸਤੋ, ਨੌ ਕਿਲੋ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਵੱਡੀ ਮੱਝ ਆ ਤੇ ਮਗਰ ਇਹਦੇ ਕੱਟਾ ਮੇਲ ਕਾਫਾ ਦੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਪੂਰਾ ਐਕਟਿਵ ਕੱਟਾ। ਤੇ ਆਹ ਦੇਖੋ, ਆਹ
ਇਹ ਵੀ ਠੰਡ 'ਚ ਸੁੱਤਾ।
ਆਹ ਦੇਖੋ, ਠੀਕ ਹੈ ਜੀ, ਇਹ ਮਗਰ ਕੱਟਾ, ਠੀਕ ਹੈ। ਤੇ ਲੈਫਟੈਂਟ ਭਾਈ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀ ਜੀ ਇਹ ਦੋ ਘੱਟ ਸੱਠ ਦੀ ਦੇ ਦਾਂਗੇ, ਸੱਠ ਦੀ।
ਦੋ ਘੱਟ ਸੱਠ ਦੀ, ਅਠਵੰਜਾ ਦੀ ਹੈ ਜੀ।
ਹਾਂਜੀ, ਅਠਵੰਜਾ ਹਜ਼ਾਰ ਦੀ ਵਿੱਚੋਂ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਲਓ ਜੀ, ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਨਾ ਹੈਗੀ ਆ, ਲੈ ਦੇ ਅਠਵੰਜਾ ਹਜ਼ਾਰ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਵੇਖੋ ਥਣ ਥੁਣ ਦੀ ਸ਼ੇਪ।
ਇਹ ਹੁਣ ਇਹ ਜਵਾਕ ਲਾ ਕੇ ਜੀ ਧਾਰਾ ਮਰਾ ਦਨੇ, ਕੋਈ ਚੱਕਰ ਨਹੀਂ, ਸੋਨੇ ਵਰਗੀ ਚਵਾਈ ਮੈਂ ਦੀ।
ਹੂੰ ਲਓ ਜੀ, ਇਸ ਤੋਂ ਬਾਅਦ ਆ ਗਈ ਆਪਣੇ ਕੋਲ ਆ ਝੋਟੀ।
ਹਾਂਜੀ ਹਾਂਜੀ।
ਤੇ ਲੈਫਟੈਂਟ ਭਾਈ ਇਹ ਝੋਟੀ ਵੀ ਰੰਗ ਢੰਗ ਦਾ ਚੰਗਾ ਹੈ, ਤੇ ਕੀ ਡਿਟੇਲ ਇਹਦੀ?
ਡਿਟੇਲ ਵੀ ਦੀ ਇਹ ਕੋਈ ਦੂਸਰੇ ਮਾਲੇ ਤੀਸਰੇ ਮਾਲੇ ਹੈ।
ਆਹ
ਇਹਨੂੰ ਮਹੀਨਾ ਹੋ ਗਿਆ ਵੀਰ ਜੀ ਸੂਈ ਨੂੰ, ਤੇ ਇੱਕ ਥਾਂ ਦੀ ਤਿਲ ਜੇ।
ਮਹੀਨੇ ਦੀ ਸੂਈ ਆ, ਇੱਕ ਥਣੋਂ ਤਿਲ।
ਹਾਂਜੀ, ਮਗਰਲੇ ਥਾਂ ਦੀ ਤਿਲ ਆ ਜੀ, ਮਗਰ ਕਟਾ ਜੇ ਇਹਦੇ।
ਅੱਛਾ ਠੀਕ ਆ, ਬੱਚਾ ਮਗਰ ਆ ਮਗਰ ਕੱਟਾ ਆ ਗਿਆ।
ਹਾਂਜੀ,
ਲਓ ਜੀ, ਇਹ ਮਗਰ ਕੱਟਾ ਤੇ ਮਹੀਨੇ ਦਾ ਸੂਆ, ਠੀਕ ਹੈ ਜੀ, ਮਹੀਨੇ ਦੀ ਸੂਈ ਆ, ਇੱਕ ਥਣੋਂ ਤਿਲ।
ਆਪਾਂ ਨਹੀਂ ਕਹਿੰਦੇ ਵੀ ਇਹ ਪੰਜਾਂ ਦਿਨਾਂ ਦੀ ਹੈ, ਦਸਾਂ ਦਿਨਾਂ ਦੀ, ਤੇਲ ਲਾ ਦਈਏ, ਕੂਲਾ ਕਰ ਦਈਏ, ਵੀ ਨਹੀਂ।
ਹਾਂ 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 ਹਾਂ,
ਹਾਂਜੀ, ਇਹ ਮਹੀਨੇ ਦੀ ਸੂਈ ਹੈ ਤੇ ਮਹੀਨੇ ਦੀ ਕਹਿਣਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਨਹੀਂ ਜੀ ਨਹੀਂ, ਗਲਤ ਕਿਉਂ ਕਹਿਣਾ। ਮਹੀਨੇ ਦੀ ਸੂਈ ਆ ਦੋਸਤੋ, ਮਗਰ ਕੱਟਾ ਤੁਹਾਨੂੰ ਦਿਖਾਤਾ, ਬੱਚੇ ਤੋਂ ਵੀ ਤੁਸੀਂ ਐਸਟੀਮੇਟ ਲਾ ਲਿਓ।
ਹਾਂਜੀ ਹਾਂਜੀ।
ਤੇ ਆਹ ਝੋਟੀ ਆ, ਸੂਆ ਦੂਜੇ ਨੂੰ ਹੋਊਗਾ ਤੀਜੇ?
ਦੂਸਰੇ ਲਾਲੇ ਕੋਈ ਤੀਸਰੇ ਲਾਲੇ ਵੀਰ ਜੀ।
ਚਲੋ ਜੀ, ਉਹ ਆਪੋ ਆਪਣੀ ਸਮਝ ਆ।
ਹਾਂਜੀ, ਆਪੋ ਆਪਣੀ ਸਮਝ।
ਤੇ ਮਗਰੋਂ ਮਗਰਲੇ ਥਣੋਂ ਤੇਲ ਆ।
ਇੱਕ ਥਾਂ ਦੀ ਤੇਲ।
ਦੁੱਧ ਕਿੰਨਾ ਚਵਾ ਦਾਂਗੇ ਤਿੰਨਾਂ ਥਣਾਂ ਵਾਲਾ ਜੀ?
ਦੁੱਧ ਵੀ ਜੀ ਇਸ ਲਈ ਅੱਠ ਕਿਲੋ ਦੁੱਧ ਆ ਵੀਰ, ਕੋਈ ਸੱਤ ਕਿਲੋ ਮੰਨ ਕੇ ਆਪਣਾ ਸੌਦਾ ਕਰ ਲੇ।
ਸੱਤ ਕਿਲੋ ਮੰਨ ਕੇ, ਠੀਕ ਹੈ ਜੀ।
ਹਾਂ, ਸੱਤ ਕਿਲੋ ਪੱਕਾ। ਹਾਂਜੀ,
ਲੈ ਭਾਈ ਲੈਫਟੈਂਟ ਭਾਈ ਇਹ ਵੀ ਖੋਲ ਕੇ ਤੋਰ ਦਈਏ। ਇੱਕ ਤੁਹਾਨੂੰ ਦੋਸਤੋ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਆਪਾਂ ਨਾਰਮਲੀ ਚਵਾਈ ਕਰਦੇ ਆ ਮੋਸਟਲੀ, ਠੀਕ ਹੈ ਜੀ, ਉਸ ਮਗਰਲੇ ਥਣੋਂ ਜਿਹੜੀ ਆ ਤੇਲ ਆ, ਠੀਕ ਹੈ ਜੀ। ਤੇ ਤਿੰਨੇ ਥਣ ਚੱਲਦੇ ਆ ਪ੍ਰੋਪਰ, ਅੱਠ ਸਾਢੇ ਅੱਠ ਅੱਠ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਮੱਝ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਹੈ ਜੀ। ਦੂਜੇ ਸੂਬੇ ਅਕਾਊਂਟ ਕਰਨੀ ਆ, ਤੀਜੇ ਕਰਨੀ ਆ, ਉਹ ਤੁਹਾਡੀ ਆਪਦੀ ਸਮਝ ਆ, ਠੀਕ ਹੈ ਜੀ।
ਇਹ ਤਲਿਆਰੇ ਦੀ ਔਲ ਕਰਦੀ ਵੀਰ ਜੀ,
ਆਹ ਦੇਖੋ,
ਇਹਨੂੰ ਤਲਿਆਰਾ ਨਹੀਂ ਪਾਇਆ, ਤਲਿਆਰੇ ਦੀ ਔਲ ਕਰਦੀ ਉਹ।
ਹਾਂ ਹਾਂ ਠੀਕ ਆ। ਅੱਛਾ ਲਫਟੈਨ ਭਾਈ, ਕੀ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਵੀ ਜੀ ਇਹਦਾ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ, ਵਿੱਚੋਂ ਮਾਨਤਾਨ ਕਰ ਦਾਂਗੇ।
ਆ ਪੰਤਾਲੀ ਚੋਂ।
ਹਾਂਜੀ।
ਠੀਕ ਹੈ ਭਰਾ। ਤੇ ਪਸ਼ੂ ਅੱਜ ਇਹੋ ਚਾਰ ਸੀ ਆਪਣੇ ਕੋਲ ਜੀ, ਹਨਾ?
ਹਾਂਜੀ ਵੀਰ ਜੀ।
ਬਿਲਕੁਲ। ਤੇ ਨੰਬਰ ਲਫਟੈਨ ਭਾਈ ਆਪਣੇ ਜ਼ਰੂਰ ਕਰੀਏ ਸਾਂਝੇ।
ਨੰਬਰ ਵੀ ਜੀ ਆਪਣਾ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰ ਲਫਟੈਨ, ਠੀਕ ਹੈ ਜੀ। ਪੱਟੀ ਹਲਕਾ, ਪੱਟੀ ਸ਼ਹਿਰ ਆ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪਿੰਡ ਆਸਲ। ਚਾਰ ਪਸ਼ੂ ਦਿਖਾਤੇ ਆ, ਦੋ ਤੋਕੜ ਗੱਬਣ ਮੱਝਾਂ ਦਿਖਾਤੀਆਂ ਨੇ, ਦੋ ਸੱਜਰ ਸੂਈਆਂ ਮੱਝਾਂ ਦਿਖਾਤੀਆਂ, ਠੀਕ ਹੈ ਜੀ। ਰੇਟ ਪੜਤਾ ਵੀ ਜਾਇਜ਼ ਆ। ਬਾਕੀ ਫਟਾਫਟ ਜਿਹੜਾ ਤੁਸੀਂ ਜਿਹੜਾ ਦੋਸਤੋ ਕੰਟੈਕਟ ਕਰ ਕਰ ਲਿਓ, ਤਸੱਲੀ ਕਰ ਲਿਓ, ਘਰ ਵਿਜ਼ਿਟ ਕਰਕੇ ਆਪਣੀ ਦੋ ਡੰਗ ਚਵਾਈ ਕਰ ਲਏ ਕੋਈ ਵੀਰ, ਇੱਕ ਟਾਈਮ ਕਰ ਲੇ, ਤਿੰਨ ਟਾਈਮ ਕਰ ਲੇ, ਉਹ ਤੁਹਾਡੇ ਤੇ ਡਿਪੈਂਡ ਆ, ਤੁਹਾਡੀ ਪਹੁੰਚ ਤੇ ਡਿਪੈਂਡ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।